ਚੈਲੰਜ ਕੀਤਾ ਪੰਥ ਨੂੰ, ਕੌਮ ਨੂੰ ਚੈਲੰਜ ਉਹਨੇ ਕੀਤਾ। ਕਹਿਣ ਲੱਗਾ ਵੀ ਕੋਈ ਹੈ ਸਿੱਖਾਂ ਦਾ ਐਸਾ ਵਿਦਵਾਨ ਜਿਹੜਾ ਮੇਰੇ ਨਾਲ ਬਹਿਸ ਕਰ ਲਵੇ? ਉਸ ਵਕਤ ਬਹਿਸ ਕਰਨ ਵਾਲਾ ਕੌਣ ਸੀ? ਗਿਆਨੀ ਦਿੱਤ ਸਿੰਘ। ਉਹ ਮਿਲ ਜਾਂਦੀ ਹੈ ਉਹਨਾਂ ਦੀ ਸਮਾਧ, ਜੇ ਤੁਸੀਂ ਪੜ੍ਹਨੀ ਹੋਵੇ ਪੜ੍ਹ ਸਕਦੇ, ਸਿੱਖ ਮਿਸ਼ਨਰੀ ਕਾਲਜ ਵਾਲੇ ਛਾਪਦੇ ਨੇ। ਹੈਗੀਆਂ ਟੁੱਚਰਾਂ ਹੀ ਸੀ ਤੇ ਟੁੱਚਰਾਂ ਦਾ ਜਵਾਬ ਤੇ ਕਈ ਵਾਰ ਫਿਰ ਟੁੱਚਰਾਂ 'ਚ ਹੀ ਦੇਣਾ ਪੈਂਦਾ। ਗਿਆਨੀ ਦਿੱਤ ਸਿੰਘ ਨੇ ਉਹਦਾ ਜਵਾਬ ਦਿੱਤਾ। ਤੇ ਦਇਆਨੰਦ ਦੇ ਨਾਂ ਦੇ ਉੱਤੇ ਤੁਸੀਂ ਵੇਖੋ, ਲੁਧਿਆਣੇ ਵਿੱਚ ਸਭ ਤੋਂ ਵੱਡਾ ਹਸਪੀਟਲ ਦਇਆਨੰਦ ਦੇ ਨਾਂ ਤੇ ਹੈ। ਸਾਡੇ ਪਿੰਡਾਂ ਸ਼ਹਿਰਾਂ ਵਿੱਚ ਸਕੂਲ DAV ਜਿਹੜੇ ਨੇ, DAV, Dayanand Arya Vaidya school, ਉਹ ਦਇਆਨੰਦ ਦੇ ਨਾਂ ਤੇ ਨੇ। ਤੇ ਮੈਨੂੰ ਗਿਆਨੀ ਦਿੱਤ ਸਿੰਘ ਦੇ ਨਾਂ ਤੇ ਇੱਕ ਕੱਚੇ ਪੈਹ ਦਾ ਨਾਂ ਵੀ ਲੱਭ ਕੇ ਵਿਖਾ ਦਿਓ ਪੰਜਾਬ 'ਚੋਂ। ਹਸਪੀਟਲ ਤੇ ਦੂਰ ਦੀ ਗੱਲ ਹੈ, ਗਿਆਨੀ ਦਿੱਤ ਸਿੰਘ ਦੇ ਨਾਂ, ਉਹ ਬੰਦਾ ਉਹ ਹੈ, ਉਹਦੀ ਕਦੀ ਹਿਸਟਰੀ ਪੜ੍ਹ ਕੇ ਵੇਖੋ, ਉਹਦਾ ਇਤਿਹਾਸ ਪੜ੍ਹ ਕੇ ਵੇਖੋ, ਉਹ ਬੰਦਾ ਹੈ ਜਿਹੜਾ ਸੋ ਕਾਲਡ, ਜਿਹਨੂੰ ਨੀਵੀਂ ਜਾਤ ਦਾ ਕਿਹਾ ਜਾਂਦਾ ਸੀ। ਕਹਿੰਦੇ ਦਰਬਾਰ ਸਾਹਿਬ ਮੰਜੀ ਹਾਲ ਦੇ ਵਿੱਚ ਉਹ ਬੰਦਾ ਜਦੋਂ ਲੈਕਚਰ ਕਰਦਾ ਸੀ ਨਾ, ਤਕਰੀਰ ਕਰਦਾ ਸੀ, ਤੇ ਲੋਕ ਖਲੋ ਜਾਂਦੇ ਸੀ ਉੱਠ ਕੇ ਵੀ ਕਿਆ ਕਮਾਲ ਦਾ ਬੋਲਦਾ ਏ। ਪਰ ਦੁਖਾਂਤ ਵੇਖੋ, ਜਦੋਂ ਉਸ ਬੰਦੇ ਦੀ ਪ੍ਰਸ਼ਾਦ ਲੈਣ ਦੀ ਵਾਰੀ ਆਉਂਦੀ ਸੀ ਤੇ ਉਹਨੂੰ ਕਿੱਥੇ ਬਹਾ ਕੇ ਦਿੱਤਾ ਜਾਂਦਾ ਸੀ? ਜੋੜੇ ਘਰ ਦੇ ਵਿੱਚ। ਤੇ ਪ੍ਰਸ਼ਾਦ ਦੇਣ ਵਾਲਾ ਇੰਨਾ ਉੱਚਾ ਕਰਕੇ ਉੱਤੋਂ ਹੱਥ ਸੁੱਟਦਾ ਸੀ ਵੀ ਇਹ ਨੀਵੀਂ ਜਾਤ ਦਾ। ਤੇ ਸਦਕੇ ਜਾਈਏ ਉਸ ਵਿਦਵਾਨ ਦੇ, ਉਸ ਗਿਆਨੀ ਦਿੱਤ ਸਿੰਘ ਦੇ, ਇੰਨੀ ਜਲਾਲਤ ਝੱਲਣ ਤੋਂ ਬਾਅਦ ਵੀ ਉਸ ਬੰਦੇ ਨੇ ਪੰਥ ਲਈ ਕਾਰਜ ਕੀਤਾ। ਉਹ ਕਹਿੰਦਾ, ਮੈਂ ਗੁਰੂਆਂ ਲਈ ਜੀਂਦਾ, ਲੋਕਾਂ ਲਈ ਥੋੜ੍ਹਾ ਜੀਂਦਾ। ਜੇ ਲੋਕਾਂ ਲਈ ਜੀਂਦਾ ਹੁੰਦਾ ਤੇ ਗਿਆਨੀ ਦਿੱਤ ਸਿੰਘ ਨੂੰ ਜਦੋਂ ਉੱਤੋਂ ਪ੍ਰਸ਼ਾਦ ਸੁੱਟ ਕੇ ਦਿੱਤਾ ਜਾਂਦਾ ਸੀ, ਜਿਵੇਂ ਜਾਨਵਰ ਨੂੰ ਪਾਇਆ ਜਾਂਦਾ, ਉਦੋਂ ਹੀ ਛੱਡ ਦਿੰਦਾ ਪੰਥ ਨੂੰ। ਜੇ ਲੋਕਾਂ ਲਈ ਜੀਂਦਾ ਹੁੰਦਾ ਤੇ ਜਿਸ ਦਿਨ ਉਹਨੂੰ ਜੋੜੇ ਘਰ ਵਿੱਚ ਬਿਠਾ ਕੇ ਪ੍ਰਸ਼ਾਦ ਦਿੱਤਾ ਗਿਆ ਸੀ, ਉਹ ਕਹਿੰਦਾ, ਮੈਂ ਤੁਹਾਡੀ ਸਿੱਖੀ ਤੋਂ ਕੀ ਲੈਣਾ। ਅੱਜ ਪ੍ਰੋਬਲਮਾਂ ਇਦਾਂ ਦੀਆਂ ਆਈਆਂ ਸਾਨੂੰ। ਸਾਨੂੰ ਕਈ ਵੀਰ ਐਸੇ ਮਿਲਦੇ ਨੇ, ਉਹ ਕਹਿੰਦੇ ਜੀ ਅਸੀਂ ਡੇਰਿਆਂ ਵਿੱਚ ਤਾਂ ਜਾਣ ਲੱਗ ਪਏ, ਸਿੱਖ ਵਿਤਕਰਾ ਕਰਦੇ ਨੇ, ਸਾਡੇ ਹੱਥ ਵਿੱਚੋਂ ਬਾਟੇ ਖੋਹ ਲੈਂਦੇ ਨੇ ਵਰਤਾਉਣ ਲੱਗਿਆਂ। ਹਾਲਾਂਕਿ ਬੁਰੀ ਗੱਲ ਹੈ, ਅਸੀਂ ਗੁਰੂ ਨਾਨਕ ਮਹਾਰਾਜ ਦਾ 550 ਸਾਲਾ ਮਨਾ ਲਿਆ, ਪਰ ਪਿੰਡਾਂ ਦੇ ਵਿੱਚ ਮੜ੍ਹੀਆਂ ਅਜੇ ਵੀ ਦੋ ਹੀ ਨੇ, ਗੁਰਦੁਆਰੇ ਜਾਤਾਂ ਪਾਤਾਂ ਦੇ ਨਾਂ ਤੇ ਅਜੇ ਵੀ ਨੇ। ਤੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਾਂਗਾ ਵੀ ਜਿਹੜੇ ਬਾਬਾ ਜੀਵਨ ਸਿੰਘ ਦੇ ਵਾਰਸ ਨੇ, ਉਹ ਇਸ ਗੱਲ ਦਾ ਖਿਆਲ ਕਰਨ ਕਿ ਇੱਥੇ ਪੰਥ ਦਾ ਉਹ ਵਿਦਵਾਨ ਗਿਆਨੀ ਦਿੱਤ ਸਿੰਘ, ਜਿਹਦੇ ਅੱਗੇ ਅੱਜ ਮੇਰੇ ਵਰਗੇ ਸਿਰ ਝੁਕਾਉਂਦੇ ਨੇ, ਉਸ ਬੰਦੇ ਨੇ ਜਲਾਲਤ ਝੱਲੀ ਸਿੱਖਾਂ ਦੇ ਹੱਥੋਂ, ਸਿੱਖਾਂ ਨੇ ਉਹਨੂੰ, ਸਿੱਖਾਂ ਦੇ ਆਗੂਆਂ ਨੇ ਉਹਨੂੰ ਜਲੀਲ ਕੀਤਾ, ਪਰ ਉਹਨੇ ਆਖਿਆ, ਨਹੀਂ, ਮੇਰਾ ਸਬੰਧ ਗੁਰੂ ਨਾਲ ਹੈ। ਜਿਸ ਦਿਨ ਸਬੰਧ ਕਿਸੇ ਬੰਦੇ ਨਾਲ ਜੁੜ ਜਾਂਦਾ ਹੈ ਨਾ, ਉਸ ਦਿਨ ਕੌਮਾਂ ਖਤਮ ਹੋ ਜਾਂਦੀਆਂ। ਸਾਡਾ ਸਬੰਧ ਹੀ ਗੁਰੂ ਨਾਲ ਹੈ।